ਜਿਨ੍ਹਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਲਈ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਸੀ ਔਰ ਜਿਹੜੀ ਉਹਨਾਂ ਨੇ ਉੱਥੇ ਰਹਿੰਦਿਆਂ ਭਾਰਤੀ ਭਾਈਚਾਰੇ ਲਈ ਜਿਹੜੀ ਸਟਰਗਲ ਉਹਨਾਂ ਨੇ ਉੱਥੇ ਕੀਤੀ ਹੈ, ਸਾਡੇ ਲਈ ਉੱਥੇ ਬਰਾਬਰੀ ਦੇ ਹੱਕ, ਇਮੀਗ੍ਰੇਸ਼ਨ ਤੇ ਹੋਰ ਵੀ ਜਿਸ ਤਰ੍ਹਾਂ ਵੋਟ ਦਾ ਹੱਕ ਹੈ, ਉਹਨਾਂ ਬਜ਼ੁਰਗਾਂ ਦੀ ਜਿਹੜੀ ਹੈ ਸਟਰਗਲ, ਉਸ ਕਰਕੇ ਸਾਨੂੰ ਉਹ ਮਿਲੇ ਆ। ਅੱਜ ਅਸੀਂ ਰਹਿੰਦਿਆਂ ਇਹ ਸਾਰੇ ਹੱਕ ਮਾਣ ਰਹੇ ਹਾਂ। ਔਰ ਉਸੇ ਸਮੇਂ 'ਚ ਇੱਕ 1914 'ਚ ਇੰਸੀਡੈਂਟ ਹੋਇਆ ਸੀ, ਅਸੀਂ ਸਾਰੇ ਜਾਣਦੇ ਹਾਂ, ਜਿਹਦਾ KAMAGATAMARU ਨਾਂ ਦਾ ਸ਼ਿਪ ਕੈਨੇਡਾ ਦੀ ਬੰਦਰਗਾਹ ਤੇ 23 ਮਈ 1914 ਨੂੰ ਲੱਗਿਆ ਸੀ। ਉਸ ਤੋਂ ਪਹਿਲਾਂ ਸਰਕਾਰ ਨੇ ਇੱਕ ਕਾਨੂੰਨ ਬਣਾ ਦਿੱਤਾ ਸੀ ਕੰਟੀਨਿਊਸ ਜਰਨੀ ਦਾ, ਤਾਂ ਜੋ ਜਿਹੜੇ ਭਾਰਤ ਦੇ ਲੋਕ ਆ ਜਾਂ ਸਾਡੇ ਰੰਗ ਦੇ ਲੋਕ ਆ, ਉੱਥੇ ਨਾ ਆ ਸਕਣ, ਇਹਨਾਂ ਨੂੰ ਰੋਕਿਆ ਜਾਵੇ। ਔਰ ਉਸ ਕਾਨੂੰਨ ਨੂੰ ਚੈਲੰਜ ਕਰਨ ਲਈ KAMAGATAMARU ਸ਼ਿਪ ਉੱਥੋਂ ਦੇ ਗਦਰੀਆਂ ਨਾਲ ਰਲ ਕੇ ਬਾਬਾ ਗੁਰਦਿੱਤ ਸਿੰਘ ਲੈ ਕੇ ਗਏ ਸੀ ਉੱਥੇ। ਔਰ ਉਹ ਤਕਰੀਬਨ 2 ਮਹੀਨੇ ਪੂਰੇ ਵੈਨਕੂਵਰ ਦੇ ਪਾਣੀਆਂ ਵਿੱਚ ਖੜ੍ਹੇ ਰਹਿਣ ਤੋਂ ਬਾਅਦ ਉਹ ਸ਼ਿਪ ਨੂੰ ਮੋੜ ਦਿੱਤਾ ਗਿਆ ਸੀ 23 ਜੁਲਾਈ 1914 ਨੂੰ। ਔਰ ਉਹ ਸ਼ਿਪ ਬਜਬਜ ਘਾਟ ਕਲਕੱਤਾ ਵਿਖੇ ਜਦੋਂ ਲੱਗਿਆ, ਉੱਥੇ 20 ਦੇ ਕਰੀਬ ਮੁਸਾਫਰ ਦੇਸ਼ ਭਗਤ ਸ਼ਹੀਦ ਹੋ ਗਿਆ ਸੀ। ਔਰ ਸਾਡੀ ਜਥੇਬੰਦੀ ਨੇ 2002 ਵਿੱਚ ਕੈਨੇਡਾ ਸਰਕਾਰ ਤੋਂ ਪਾਰਲੀਮੈਂਟ ਵਿੱਚ ਪਟੀਸ਼ਨ ਭੇਜ ਕੇ, ਪਹਿਲੀ ਪਟੀਸ਼ਨ ਜਿਹੜੀ ਹੈ ਉਹ ਭੇਜ ਕੇ ਮੰਗ ਕੀਤੀ ਸੀ ਕਿ ਉਸ ਦੁਖਾਂਤਕ ਜਿਹੜਾ ਕਾਂਡ ਹੈ, ਉਹਦੀ ਮਾਫੀ ਪਾਰਲੀਮੈਂਟ ਵਿੱਚ ਮੰਗੀ ਜਾਵੇ, ਤਾਂ ਜੋ ਇੱਕ ਇਤਿਹਾਸਕ ਸਨਦ, ਇਤਿਹਾਸਕ ਡਾਕੂਮੈਂਟ ਬਣ ਸਕੇ। ਪਰ ਕੈਨੇਡੀਅਨ ਗੌਰਮੈਂਟ ਨੇ ਜਿਹੜੇ ਚਾਈਨੀਜ਼ ਭਾਈਚਾਰੇ ਤੇ ਜਾਂ ਜਾਪਾਨੀਆਂ ਤੇ ਜਾਂ ਜਿਹੜੇ ਉੱਥੋਂ ਦੇ ਸਾਡੀ ਫਸਟ ਨੇਸ਼ਨ ਹੈ ਆਦੀਵਾਸੀ, ਉੱਥੋਂ ਦੇ ਭਾਈਚਾਰਿਆਂ ਤੋਂ ਮਾਫੀ ਮੰਗ ਚੁੱਕੇ ਹੈ, ਉਹ ਵੀ ਪਾਰਲੀਮੈਂਟ ਵਿੱਚ। ਪਰ ਜਦੋਂ ਭਾਰਤੀ ਭਾਈਚਾਰੇ ਤੋਂ, ਪੰਜਾਬੀ ਭਾਈਚਾਰੇ ਤੋਂ, ਸਾਡੇ ਤੋਂ ਮਾਫੀ ਦੀ ਗੱਲ ਆਈ ਤੇ ਪ੍ਰਧਾਨ ਮੰਤਰੀ ਗਦਰੀ ਬਾਬਿਆਂ ਦੇ ਮੇਲੇ ਵਿੱਚ ਇੱਕ ਸਿਆਸੀ ਸਟੇਟਮੈਂਟ ਦੇ ਕੇ ਹੀ ਤੁਰ ਗਏ, ਜਿਹਨੂੰ ਕਿ ਅਸੀਂ ਬਕਾਇਦਾ ਤੌਰ ਤੇ ਉਸੇ ਵਕਤ ਉਹਨਾਂ ਦੀ ਹਾਜ਼ਰੀ 'ਚ ਹੀ ਰਿਜੈਕਟ ਕਰ ਦਿੱਤਾ ਸੀ ਭਾਈਚਾਰੇ ਨੇ, ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਨੇ। ਮੈਂ ਖੁਦ ਉਹਨਾਂ ਤੋਂ ਬਾਅਦ ਬੋਲ ਕੇ ਇਹ ਕਿਹਾ ਕਿ ਇਹ ਮਾਫੀ ਮਨਜ਼ੂਰ ਨਹੀਂ, ਇਹ ਹਾਊਸ ਆਫ ਕਾਮਨਸ, ਜਿਹਨੂੰ ਅਸੀਂ ਪਾਰਲੀਮੈਂਟ ਕਹਿੰਦੇ ਹਾਂ, ਉਹਦੇ ਵਿੱਚ ਮਾਫੀ ਮੰਗੀ ਜਾਏ। ਸੋ ਅਸੀਂ ਤਿੰਨ ਪਟੀਸ਼ਨਾਂ ਪਹਿਲਾਂ ਪਾਰਲੀਮੈਂਟ ਵਿੱਚ ਭੇਜ ਚੁੱਕੇ ਹਾਂ। ਚੌਥੀ ਪਟੀਸ਼ਨ ਵੀ ਆਉਣ ਵਾਲੇ ਸਮੇਂ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਆ, ਉਹਦੇ ਵਿੱਚ ਸਾਈਨ ਕੀਤੀ ਪਈ ਹੈ, ਉਹ ਬਕਾਇਦਾ ਤੌਰ ਤੇ ਭੇਜ ਦਿੱਤੀ ਜਾਊਗੀ ਔਰ ਸਰਕਾਰ ਤੋਂ ਇੱਕ ਵਾਰੀ ਫਿਰ ਮੰਗ ਕੀਤੀ ਜਾਊਗੀ ਵੀ ਇਹ ਜਿਹੜੀ ਸਾਡੇ ਬਜ਼ੁਰਗਾਂ ਦਾ ਜੋ ਨਿਰਾਦਰ ਹੋਇਆ, ਉਹਨਾਂ ਦਾ ਸਵੈਮਾਨ ਬਹਾਲ ਕਰਨ ਲਈ ਜਿਹੜੀ ਹੈ ਮਾਫੀ ਹੈ, ਉਹ ਜਿਹੜੀ ਅਫੀਸ਼ੀਅਲ ਤੇ ਰਿਸਪੈਕਟਫੁਲ ਜਿਹੜੀ APOLOGY ਆ, ਉਹ ਪਾਰਲੀਮੈਂਟ 'ਚ ਹੋਣੀ ਚਾਹੀਦੀ ਹੈ। ਔਰ ਇਹਦੇ ਲਈ ਸਾਡੀ ਜਥੇਬੰਦੀ ਬਕਾਇਦਾ ਤੌਰ ਤੇ ਜਿੰਨਾ ਚਿਰ ਸਰਕਾਰ ਮਾਫੀ ਨਹੀਂ ਮੰਗਦੀ, ਉਹਦੇ ਲਈ ਅਸੀਂ ਸਾਡਾ ਸੰਘਰਸ਼, ਸਾਡੀ ਲੜਾਈ ਜਿਹੜੀ ਆ, ਉਹ ਜਾਰੀ। ਪਿਛਲੇ ਸਾਲ 18 ਨਵੰਬਰ ਨੂੰ ਪ੍ਰਧਾਨ ਮੰਤਰੀ ਜੀ ਇੱਥੇ ਆਏ ਹੋਏ ਸੀ ਸਾਡੇ, ਮਿਸਟਰ ਹਾਰਪਰ। ਉਦੋਂ ਅਸੀਂ ਭਾਰਤੀ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਉਹਨਾਂ ਨਾਲ ਗੱਲ ਕਰੋ, ਪਰ ਮੇਰਾ ਖਿਆਲ ਨਹੀਂ ਇਹਨਾਂ ਨੇ ਕੋਈ ਗੱਲ ਕੀਤੀ। ਉਹਨਾਂ ਨੇ ਜੇ ਅਗਰ ਪਹਿਲਾਂ ਨਹੀਂ ਗੱਲ ਕੀਤੀ, ਹੁਣ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਆਪਣੇ ਜਿਹੜੇ ਡਿਪਲੋਮੈਟਿਕ ਚੈਨਲਸ ਆ, ਉਹਨਾਂ ਰਾਹੀਂ ਕੈਨੇਡਾ ਸਰਕਾਰ ਤੱਕ ਪਹੁੰਚ ਕਰਨ ਕਿ ਕਿਉਂਕਿ ਇਹ ਦੇਸ਼ ਭਗਤ ਸੀ ਜਿਨ੍ਹਾਂ ਨੇ ਹਿੰਦੁਸਤਾਨ ਦੇ ਇਸ ਮੁਲਕ ਦੀ ਆਜ਼ਾਦੀ ਲਈ ਕੰਮ ਕੀਤਾ। ਅਗਰ ਉਹਨਾਂ ਤੇ ਜਿਹੜੇ ਕੁਝ ਬੇਨਿਯਮੀਆਂ ਜਾਂ ਉਹਨਾਂ ਦਾ ਕੁਝ ਅਪਮਾਨ ਕੀਤਾ ਗਿਆ ਉਸ ਸਮੇਂ, ਉਹਦੇ ਲਈ ਸਾਡੀ ਜਥੇਬੰਦੀ ਲੜ ਰਹੀ ਹੈ ਔਰ ਪਾਰਲੀਮੈਂਟ ਨੂੰ, ਹਿੰਦੁਸਤਾਨ ਦੀ ਪਾਰਲੀਮੈਂਟ ਨੂੰ ਵੀ ਇਹ ਪਾਸ ਕਰਨਾ ਚਾਹੀਦਾ, ਤਾਂ ਜੋ ਅਸੀਂ ਇਹ ਸੋਚੀਏ ਕਿ ਸਾਡੀ ਜਿਹੜੀ ਸਾਡੇ ਪੁਰਖਿਆਂ ਦੀ ਜਿਹੜੀ ਧਰਤੀ ਆ, ਉੱਥੋਂ ਵੀ ਸਾਨੂੰ ਨੈਤਿਕ ਤੇ ਮੋਰਲ ਜਿਹੜੀ ਸਪੋਰਟ ਆ ਮਿਲ ਰਹੀ ਹੈ।